ਹੈਲੀਕਾਪਟਰ ਦੇ ਵਿੱਚ ਲਾਲ ਲਹਿੰਗਾ ਪਾ ਕੇ ਲਾੜੀ ਆਪਣੇ ਸਹੁਰੇ ਪਹੁੰਚੀ, ਦੇਖਣ ਦੇ ਲਈ ਪੂਰਾ ਪਿੰਡ ਹੀ ਇਕੱਠਾ ਹੋ ਗਿਆ। ਹੁਣ ਇਸ ਸ਼ਾਹੀ ਵਿਆਹ ਦੇ ਹਰ ਪਾਸੇ ਚਰਚੇ ਨੇ। ਦਰਅਸਲ ਮੰਡਰੇਲਾ ਸ਼ਹਿਰ ਵਿੱਚ ਇੱਕ ਅਨੋਖਾ ਵਿਆਹ ਦੇਖਣ ਨੂੰ ਮਿਲਿਆ, ਜਦੋਂ ਲਾੜਾ ਆਪਣੀ ਲਾੜੀ ਨੂੰ ਹੈਲੀਕਾਪਟਰ ਰਾਹੀਂ ਘਰ ਲੈ ਕੇ ਆਇਆ। ਇਸ ਅਨੋਖੇ ਵਿਆਹ ਦੇ ਪੂਰੇ ਇਲਾਕੇ ਦੇ ਵਿੱਚ ਚਰਚੇ ਨੇ। ਸ਼ਹਿਰ ਦੇ ਰਾਜਗੜ੍ਹ ਝੁੰਝੁਨੂ ਰੋਡ ਤੇ ਸਥਿਤ ਖਾਨ ਸਟੋਨ ਕੰਪਨੀ ਦੇ ਵਸੀਮ ਖਾਨ ਦਾ ਵਿਆਹ ਮੰਗਲਵਾਰ ਨੂੰ ਹਨੂਮਾਨਗੜ੍ਹ ਜ਼ਿਲ੍ਹੇ ਦੇ ਕਰਨਪੁਰਾ ਪਿੰਡ ਦੀ ਰਹਿਣ ਵਾਲੀ ਨਗਮਾ ਬਾਨੋ ਦੇ ਨਾਲ ਹੋਇਆ। ਵਿਆਹ ਨੂੰ ਖਾਸ ਬਣਾਉਣ ਲਈ ਵਸੀਮ ਖਾਨ ਹੈਲੀਕਾਪਟਰ ਰਾਹੀਂ ਵਿਆਹ ਦੀ ਬਰਾਤ ਲੈ ਕੇ ਆਪਣੇ ਘਰ ਪਹੁੰਚਿਆ। ਜਿਵੇਂ ਹੀ ਹੈਲੀਕਾਪਟਰ ਲੈਂਡ ਹੋਇਆ, ਸੈਂਕੜੇ ਲੋਕ ਉਸ ਨੂੰ ਦੇਖਣ ਦੇ ਲਈ ਹੈਲੀਪੈਡ ਤੇ ਇਕੱਠੇ ਹੋ ਗਏ। ਵਿਆਹ ਤੋਂ ਬਾਅਦ ਲਾੜਾ ਲਾੜੀ ਸ਼ਾਮ ਨੂੰ ਹੈਲੀਕਾਪਟਰ ਰਾਹੀਂ ਮੰਡਰੇਲਾ ਪਹੁੰਚੇ। ਇਸ ਦੌਰਾਨ ਹੈਲੀਕਾਪਟਰ ਨੇ ਸ਼ਹਿਰ ਦੇ ਆਲੇ ਦੁਆਲੇ ਚੱਕਰ ਲਗਾਇਆ, ਅਸਮਾਨ ਤੋਂ ਫੁੱਲਾਂ ਦੀ ਵਰਖਾ ਕੀਤੀ, ਜਿਸ ਨਾਲ ਮਾਹੌਲ ਜਿਹੜਾ ਸੁਹਾਵਣਾ ਹੋ ਗਿਆ। ਹੈਲੀਕਾਪਟਰ ਦੀ ਆਵਾਜ਼ ਸੁਣ ਕੇ ਸ਼ਹਿਰ ਦੇ ਲੋਕ ਛੱਤਾਂ ਅਤੇ ਗਲੀਆਂ ਦੇ ਵਿੱਚ ਇਕੱਠੇ ਹੋ ਗਏ। ਔਰਤਾਂ ਅਤੇ ਬੱਚੇ ਹੈਲੀਕਾਪਟਰ ਦੇਖਣ ਲਈ ਬਹੁਤ ਉਤਸ਼ਾਹਿਤ ਸਨ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਨਵੀਂ ਵਿਆਹੀ ਲਾੜੀ ਨੂੰ ਦੇਖਣ ਦੇ ਲੋਕਾਂ ਦੀ ਭੀੜ ਇਕੱਠੀ ਹੋ ਗਈ। ਹੈਲੀਪੈਡ ਤੇ ਵਿਸ਼ੇਸ਼ ਸੁਰੱਖਿਆ ਪ੍ਰਬੰਧ ਕੀਤੇ ਗਏ ਸਨ ਤਾਂ ਜੋ ਕੋਈ ਵੀ ਹਲਚਲ ਨਾ ਮਚ ਸਕੇ। ਸੋ ਵੀਡੀਓ ਲਗਾਤਾਰ social media ਤੇ ਵਾਇਰਲ ਹੋ ਰਹੀ ਹੈ। ਲੋਕਾਂ ਨੇ ਕਿਹਾ ਕਿ ਵਿਆਹ ਇੱਕ ਯਾਦਗਾਰੀ ਪਲ ਬਣ ਗਿਆ ਹੈ, ਜਿਸ ਨੂੰ ਸ਼ਹਿਰ ਦੇ ਲੋਕ ਲੰਬੇ ਸਮੇਂ ਤੋਂ ਤੱਕ ਜਿਹੜਾ ਯਾਦ ਰੱਖਣਗੇ। ਜਦੋਂ ਹੈਲੀਕਾਪਟਰ ਜ਼ਮੀਨ ਤੇ ਉਤਰਿਆ ਤਾਂ ਦ੍ਰਿਸ਼ ਬਿਲਕੁਲ ਉਸ ਤਰ੍ਹਾਂ ਦਾ ਸੀ ਜਿਵੇਂ ਕੋਈ ਨੇਤਾ ਆਉਂਦਾ ਹੋਵੇ, ਤਾਂ ਹਰ ਪਾਸੇ ਲੋਕ ਸਨ, ਬਹੁਤ ਰੋਲਾ ਪਾ ਰਹੇ ਸਨ। ਹੈਲੀਕਾਪਟਰ ਦੇ ਵਿੱਚ ਲਾਲ ਲਹਿੰਗਾ ਪਾ ਕੇ ਲਾੜੀ ਆਪਣੇ ਸਹੁਰੇ ਪਹੁੰਚੀ, ਦੇਖਣ ਦੇ ਲਈ ਪੂਰਾ ਪਿੰਡ ਹੀ ਇਕੱਠਾ ਹੋ ਗਿਆ। ਹੁਣ ਇਸ ਸ਼ਾਹੀ ਵਿਆਹ ਦੇ ਹਰ ਪਾਸੇ ਚਰਚੇ ਨੇ। ਦਰਅਸਲ ਮੰਡਰੇਲਾ ਸ਼ਹਿਰ ਵਿੱਚ ਇੱਕ ਅਨੋਖਾ ਵਿਆਹ ਦੇਖਣ ਨੂੰ ਮਿਲਿਆ, ਜਦੋਂ ਲਾੜਾ ਆਪਣੀ ਲਾੜੀ ਨੂੰ ਹੈਲੀਕਾਪਟਰ ਰਾਹੀਂ ਘਰ ਲੈ ਕੇ ਆਇਆ। ਇਸ ਅਨੋਖੇ ਵਿਆਹ ਦੇ ਪੂਰੇ ਇਲਾਕੇ ਦੇ ਵਿੱਚ ਚਰਚੇ ਨੇ। ਸ਼ਹਿਰ ਦੇ ਰਾਜਗੜ੍ਹ ਝੁੰਝੁਨੂ ਰੋਡ ਤੇ ਸਥਿਤ ਖਾਨ ਸਟੋਨ ਕੰਪਨੀ ਦੇ ਵਸੀਮ ਖਾਨ ਦਾ ਵਿਆਹ ਮੰਗਲਵਾਰ ਨੂੰ ਹਨੂਮਾਨਗੜ੍ਹ ਜ਼ਿਲ੍ਹੇ ਦੇ ਕਰਨਪੁਰਾ ਪਿੰਡ ਦੀ ਰਹਿਣ ਵਾਲੀ ਨਗਮਾ ਬਾਨੋ ਦੇ ਨਾਲ ਹੋਇਆ। ਵਿਆਹ ਨੂੰ ਖਾਸ ਬਣਾਉਣ ਲਈ ਵਸੀਮ ਖਾਨ ਹੈਲੀਕਾਪਟਰ ਰਾਹੀਂ ਵਿਆਹ ਦੀ ਬਰਾਤ ਲੈ ਕੇ ਆਪਣੇ ਘਰ ਪਹੁੰਚਿਆ। ਜਿਵੇਂ ਹੀ ਹੈਲੀਕਾਪਟਰ ਲੈਂਡ ਹੋਇਆ, ਸੈਂਕੜੇ ਲੋਕ ਉਸ ਨੂੰ ਦੇਖਣ ਦੇ ਲਈ ਹੈਲੀਪੈਡ ਤੇ ਇਕੱਠੇ ਹੋ ਗਏ। ਵਿਆਹ ਤੋਂ ਬਾਅਦ ਲਾੜਾ ਲਾੜੀ ਸ਼ਾਮ ਨੂੰ ਹੈਲੀਕਾਪਟਰ ਰਾਹੀਂ ਮੰਡਰੇਲਾ ਪਹੁੰਚੇ। ਇਸ ਦੌਰਾਨ ਹੈਲੀਕਾਪਟਰ ਨੇ ਸ਼ਹਿਰ ਦੇ ਆਲੇ ਦੁਆਲੇ ਚੱਕਰ ਲਗਾਇਆ, ਅਸਮਾਨ ਤੋਂ ਫੁੱਲਾਂ ਦੀ ਵਰਖਾ ਕੀਤੀ, ਜਿਸ ਨਾਲ ਮਾਹੌਲ ਜਿਹੜਾ ਸੁਹਾਵਣਾ ਹੋ ਗਿਆ। ਹੈਲੀਕਾਪਟਰ ਦੀ ਆਵਾਜ਼ ਸੁਣ ਕੇ ਸ਼ਹਿਰ ਦੇ ਲੋਕ ਛੱਤਾਂ ਅਤੇ ਗਲੀਆਂ ਦੇ ਵਿੱਚ ਇਕੱਠੇ ਹੋ ਗਏ। ਔਰਤਾਂ ਅਤੇ ਬੱਚੇ ਹੈਲੀਕਾਪਟਰ ਦੇਖਣ ਲਈ ਬਹੁਤ ਉਤਸ਼ਾਹਿਤ ਸਨ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਨਵੀਂ ਵਿਆਹੀ ਲਾੜੀ ਨੂੰ ਦੇਖਣ ਦੇ ਲੋਕਾਂ ਦੀ ਭੀੜ ਇਕੱਠੀ ਹੋ ਗਈ। ਹੈਲੀਪੈਡ ਤੇ ਵਿਸ਼ੇਸ਼ ਸੁਰੱਖਿਆ ਪ੍ਰਬੰਧ ਕੀਤੇ ਗਏ ਸਨ ਤਾਂ ਜੋ ਕੋਈ ਵੀ ਹਲਚਲ ਨਾ ਮਚ ਸਕੇ। ਸੋ ਵੀਡੀਓ ਲਗਾਤਾਰ social media ਤੇ ਵਾਇਰਲ ਹੋ ਰਹੀ ਹੈ। ਲੋਕਾਂ ਨੇ ਕਿਹਾ ਕਿ ਇਹ ਵਿਆਹ ਇੱਕ ਯਾਦਗਾਰੀ ਪਲ ਬਣ ਗਿਆ ਹੈ, ਜਿਸ ਨੂੰ ਸ਼ਹਿਰ ਦੇ ਲੋਕ ਲੰਬੇ ਸਮੇਂ ਤੋਂ ਤੱਕ ਜਿਹੜਾ ਯਾਦ ਰੱਖਣਗੇ। ਜਦੋਂ ਹੈਲੀਕਾਪਟਰ ਜ਼ਮੀਨ ਤੇ ਉਤਰਿਆ ਤਾਂ ਦ੍ਰਿਸ਼ ਬਿਲਕੁਲ ਉਸ ਤਰ੍ਹਾਂ ਦਾ ਸੀ ਜਿਵੇਂ ਕੋਈ ਨੇਤਾ ਆਉਂਦਾ ਹੋਵੇ, ਤਾਂ ਹਰ ਪਾਸੇ ਲੋਕ ਸਨ, ਬਹੁਤ ਰੋਲਾ ਪਾ ਰਹੇ ਸਨ।